ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ।
ਆਹ ਯਾਰ ਇਹਦਾ ਕਿੰਨਾ ਮੁੱਲ ਕਰ
ਅੱਜ ਦੀ ਵੀਡੀਓ ਪਿੰਡ ਸੰਗਤਪੁਰਾ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਮੋਗਾ ਪੈਂਦਾ ਏ।
ਗੱਬਣ ਗੱਬਣ ਗੱਬਣ।
ਜਿਹੜੇ ਘਰੋਂ ਵੀਡੀਓ ਬਣਾ ਰਹੇ ਆ, ਬਾਈ ਵਪਾਰ ਦਾ ਕੰਮ ਕਰਦੇ ਆ। ਰੂਟੀਨ 'ਚ ਪਸ਼ੂ ਆਉਂਦੇ ਰਹਿੰਦੇ ਨੇ ਤੇ ਰੂਟੀਨ 'ਚ ਆਪਣੇ ਚੈਨਲ ਤੇ ਵੀਡੀਓ ਆਉਂਦੀਆਂ ਰਹਿੰਦੀਆਂ ਨੇ। ਅੱਜ ਚਾਰ ਐਨੀਮਲ ਬਾਈ ਦੇ ਸੇਲ ਆ, ਦੋ ਤਾਜ਼ੇ ਸੂਏ, ਇੱਕ ਗੱਭਣ ਆ ਜੀ ਤੇ ਇੱਕ ਵੱਛੀ ਗੱਭਣ ਆ। ਜਾਣਕਾਰੀ ਪ੍ਰੋਪਰ ਆਪਾਂ ਬਾਈ ਤੋਂ ਲੈ ਲਾਂਗੇ, ਕੀ ਦੁੱਧ ਵਾਦਾ, ਕਿੰਨਵਾਂ ਸੂਆ। ਆਜੋ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਬਾਈ ਮੇਰਾ ਅੰਗਰੇਜ਼ ਆ, ਪਿੰਡ ਸੰਗਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਮੋਬਾਈਲ ਨੰਬਰ ਜੀ?
ਅਠਾਨਵੇਂ ਸੱਤ ਚੌਵੀ ਸੋਲਾਂ ਪੰਜ ਸਤਾਨਵੇਂ।
ਜਿਹੜੀ ਆਪਾਂ ਪਹਿਲਾਂ ਵੀਡੀਓ ਪਾਈ ਸੀ, ਵਿਕ ਗਿਆ ਮਾਲ ਸਾਰਾ ਜੀ?
ਇੱਕ ਘੰਟੇ 'ਚ ਬਾਈ ਸਾਰੀਆਂ ਦੇ ਦਿੱਤੀਆਂ।
ਠੀਕ ਆ ਜੀ। ਕਿੱਧਰੋਂ ਲੱਗ ਗਏ ਜੀ ਅੱਜ?
ਇਹ ਤੂੰ ਜਰਸੀ ਦੀ ਲੱਗ ਜੂ।
ਠੀਕ ਆ ਜੀ। ਕੀ ਡਿਟੇਲ ਆ ਜੀ ਇਹਦੇ?
ਇਹ ਬਈ ਦੂਜਾ ਸੂਆ ਸੂਈ ਆ, ਕੱਲ ਦੀ ਵੈੜ ਸੂਈ ਆ ਜੀ।
ਬੱਚਾ ਕੀ ਦਿੱਤਾ ਜੀ?
ਵੱਛੀ ਆ।
ਮਗਰ ਬਹੁਤ ਸੋਹਣੀ ਜਰਸੀ ਵੱਛੀ ਹੈ ਜੀ।
ਹੂੰ।
ਅੰਤ ਕੋਈ ਨਹੀਂ ਵੱਛੀ ਦਾ ਤੇ ਆਪ ਵੀ ਕਰਮ ਵਾਲੀ ਚੰਗੀ ਹੈ। ਕਿੰਨਾ ਬੌਲਾ ਨੈਟ ਤਿਆਰ ਹੈ ਜੀ?
ਬਈ ਇਸ ਟਾਈਮ ਗਿਆਰਾਂ ਬਾਰਾਂ ਕਿਲੋ ਬੋਲਾ ਹੁਣ ਤਿਆਰ ਆ।
ਖਾਲੀ ਤਾਂ ਨਹੀਂ ਕੀਤੀ ਹੋਣੀ ਪ੍ਰੋਪਰ?
ਨਹੀਂ, ਖਾਲੀ ਨਹੀਂ ਕੀਤੀ, ਛੱਡਿਆ ਕਿਲੋ ਖੰਡ ਥੱਲੇ।
ਠੀਕ ਹੈ ਜੀ।
ਹਾਂ,
ਯਾਨੀ ਗਿਆਰਾਂ ਤੋਂ ਬਾਰਾਂ ਕਿਲੋ ਨੈਟ ਰੈਡੀ ਹੈ। ਇੱਕ ਬਈ ਆ ਮਾੜੀ ਜੀ ਬੂਬੀ ਜੀ ਹੈ, ਚੱਲਦੀ ਤਾਂ ਨਹੀਂ?
ਨਾ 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 ਬਾਈ, ਨਿਸ਼ਾਨ ਊਂ ਹੀ ਆ ਬਸ, ਕੱਲੀਆਂ ਫੋਟਾਂ ਜੀਆਂ।
ਫੋਟਾਂ 'ਚ ਹੈ ਵੀ ਬੇਮਲੂਮੀ ਜੀ, ਮੱਕੀ ਦੇ ਦਾਣੇ ਜਿੱਡੀ।
ਹਾਂ
ਕੱਲ ਦੀ ਸੂਈ ਆ, ਜੇਰ ਡਨ ਆ ਬਾਈ?
ਹਾਂ ਹਾਂ ਬਾਈ। ਬਾਕੀ ਬਾਈ ਆਪਾਂ ਸੂਈ ਲਿਆਂਦੀ ਆ ਨਾ, ਮੇਰੇ ਘਰੇ ਨਹੀਂ ਸੂਈ।
ਠੀਕ ਹੈ, ਠੀਕ ਹੈ ਜੀ,
ਬਾਕੀ ਉਹਨਾਂ ਨੇ ਜੇਰ ਦੀ ਗਾਰੰਟੀ ਲਈ ਆ, ਪਰ ਆਪਾਂ ਆਪਦੇ ਘਰੇ ਸੂਈ ਤਾਂ ਆਪਾਂ ਵੀਡੀਓ ਬਣਾ ਲਈਏ ਹਨਾ, ਪਰ ਅੰਦਰੋਂ ਸਾਫ ਹੈਗਾ।
ਠੀਕ ਆ ਬਾਈ। ਕੱਲ ਦੀ ਸੂਈ ਆ, ਮਗਰ ਬੱਚੀ ਵੱਛੀ ਆ ਜੀ। ਜਿਹੜਾ ਬੌਲਾ ਨੈਟ ਤਿਆਰ ਆ ਗਿਆਰਾਂ ਤੋਂ ਬਾਰਾਂ ਕਿਲੋ ਆ। ਤਸੱਲੀ ਤੁਸੀਂ ਕਰਨੀ ਆ, ਚਾਹੇ ਚਾ- ਦੋ ਟਾਈਮ ਚਵਾਈ ਕਰ ਲਿਓ, ਚਾਹੇ ਚਾਰ ਟਾਈਮ ਚਵਾਈ ਕਰ ਲਿਓ, ਚਾਹੇ ਛੇ ਟਾਈਮ ਜੀ। ਫੇਸ ਕੁਆਲਿਟੀ ਸੋਹਣੀ ਆ, ਕੱਦ ਕਾਠ ਤੇ ਵਜਨ ਵਾਲੀ ਜਰਸੀ ਆ, ਥੋੜਾ ਜਿਹਾ ਬੱਚੇ ਦਾ ਕਰਦੀ ਆ ਜੀ। ਬਾਕੀ ਪੰਜਾਬ ਵਾਲੀ ਆ, ਕੋਈ ਛੋਟੀ ਨਹੀਂ, ਪੂਰੀ ਵੱਡੀ, ਰੰਗ ਰੂਪ ਦੀ ਬਹੁਤ ਚੰਗੀ ਆ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਨਿਖੜਵੇਂ, ਇੱਕੋ ਸਾਈਜ਼ ਦੇ ਚੈੱਕ ਕਰ ਸਕਦੇ ਹੋ। ਤੇ ਮਗਰ ਜਮਾ ਟੋਪੋ ਟੋਪ ਵੱਛੀ ਆ, ਚੰਗੇ ਸੀਮਨ ਦੀ ਆ। ਸੀਮਨ ਦਾ ਤਾਂ ਨਹੀਂ ਪਤਾ ਹੋਣਾ ਬਾਈ ਵੱਛੀ ਦੇ ਹੈ?
ਨਹੀਂ ਬਾਈ।
ਵੈਸੇ ਚੰਗੇ ਸੀਮਨ ਦੀ ਪਿਓਰ ਜਰਸੀ ਚ ਆ ਜਾਂਦੀ ਹੈ ਜੀ। ਮੁੱਲ ਬਾਈ ਇਹਦਾ?
ਮੁੱਲ ਬਾਈ ਸੱਠ ਹਜ਼ਾਰ ਪਚਵੰਜਾ ਦੀ ਬਾਈ ਹਾਂ ਨਾ ਹੋਊਗੀ।
ਹੋ ਜੂ ਮਾਨਤਾ ਨਹੀਂ? ਪਚਵੰਜਾ ਦੀ ਹਾਂ ਨਾ। ਤੇ ਬਾਈ ਥਣਾਂ ਦੀ ਓਕੇ ਆ ਜਮਾ ਜੀ?
ਬਸ ਥਣਾਂ ਦੀ ਗਾਰੰਟੀ ਹੋਊਗੀ, ਪਰ ਦੂਰੋਂ ਆ ਜੇ ਕੋਈ ਨੇੜੋਂ ਆ ਜੇ, ਬਸ ਥਣਾਂ ਦੀ ਆਪਣੀ ਗਾਰੰਟੀ ਹੈ।
ਠੀਕ ਆ ਜੀ, ਠੀਕ ਆ ਜੀ।
ਕੋਈ ਭੂਰ ਨਹੀਂ, ਕੋਈ ਛਿੱਟਾ ਨਹੀਂ, ਚਵਾਈ ਦੀ ਇੱਕ ਨੰਬਰ।
ਥਣਾਂ ਦੀ ਬਾਈ ਕਹਿੰਦਾ ਗਾਰੰਟੀ ਆਪਣੀ, ਚਾਹੇ ਕੋਈ ਵੀਰ ਦੂਰੋਂ ਆ ਜੇ। ਮੁੱਲ ਬਾਈ ਸੱਠ ਹਜ਼ਾਰ ਰੁਪਇਆ ਕਰਦੇ, ਪਚਵੰਜਾ ਦੀ ਯੈਸ ਨੋ ਆ, ਜਿਹਨੂੰ ਜਚੂਗੀ। ਨੰਬਰ ਬਾਈ ਦਾ ਸਕਰੀਨ ਤੇ ਚੱਲਦਾ ਰਹਿਣਾ ਹੈ ਜੀ। ਦੋ ਨੰਬਰ ਕ੍ਰੋਸ, ਇਹਦੀ ਕੀ ਡਿਟੇਲ ਆ ਜੀ?
ਇਹ ਵੀਰੇ ਦੂਜਾ ਸੂਆ ਸੂਈ ਆ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ ਜੀ?
ਇਹ ਕੱਲ ਦੀ ਸੂਈ ਆ।
ਜੇਰ ਡਨ ਆ ਜੀ?
ਹਾਂ, ਜੇ ਡਨ ਲਿਆਂਦੀ ਸੂਈ ਵੀ।
ਠੀਕ ਆ ਜੀ। ਬੱਚਾ ਕੀ ਦਿੱਤਾ ਬਾਈ?
ਵੱਛੀ ਆ ਬਾਈ ਜਰਸੀ ਮਗਰ।
ਮਗਰ ਇਹਦੇ ਵੀ ਜਰਸੀ ਵੱਛੀ ਆ, ਥੋੜੀ ਜਿਹੀ ਕ੍ਰੋਸ ਚ ਚੈੱਕ ਕਰ ਲਓ, ਸੋਹਣੀ ਵੱਛੀ, ਛੋਟਾ ਕੰਨ।
ਹਾਂ, ਬਹੁਤ ਬਹੁਤ ਚੰਗੀ ਵੱਛੀ, ਪੂਰੇ ਪੂਰੀ ਕੁਆਲਿਟੀ ਦਾ ਟੀਕਾ ਲੱਗਾ, ਜਰਸੀ ਦੀ ਪਿਓਰ ਦੀ ਵੱਛੀ ਆ ਮਗਰ।
ਸਹੀ ਗੱਲ ਹੈ ਜੀ। ਤੇ ਇਹਦੇ ਥੱਲੇ ਕਿੰਨਾ ਬੋਲਾ ਨੈਟ ਤਿਆਰ ਆ ਜੀ?
ਬਾਈ ਬਾਰਾਂ ਤੇਰਾਂ ਲੀਟਰ ਖੁੱਲਾ ਥੱਲੇ ਛੱਡ ਕੇ।
ਜੋ ਕਿਹਦੇ ਦਾਂਗੇ?
ਮਿਣ ਕੇ ਬਾਈ ਚਾਰ ਡੰਗ ਚੋ ਲੈਣਾ ਆਪਣੇ ਘਰੇ।
ਕਿੰਨਾ ਕੁ ਕਿੰਨਾ ਕੁ ਪਾਜੂ ਦੁੱਧ ਬਾਈ?
ਮੈਂ ਹਰੇਕ ਵੀਡੀਓ 'ਚ ਕਹਿਣਾ ਨਾ, ਮੇਰੇ ਘਰੇ ਬਸ ਚਾਰ ਡੰਗ ਚੋਈ ਚਲੋ, ਕੋਈ ਡਿੱਕਾ ਨਹੀਂ ਆਪਾਂ।
ਠੀਕ ਆ ਜੀ,
ਜਿਹੜੀ ਗੱਲ ਕਹਿਤੀ ਉਹੀ ਨਿਕਲੂਗੀ।
ਠੀਕ ਆ ਜੀ।
ਹਾਂ
ਬਾਰਾਂ ਕਿਲੋ ਜੀ।
ਹਾਂ, ਬਾਰਾਂ ਕਿਲੋ ਬਾਈ ਖੱਟਾ ਬੋਲਾ ਜਮ।
ਠੀਕ ਆ ਜੀ। ਕਿੰਨਾ ਕੁ ਪਾਜੂ ਦੁੱਧ ਬਾਈ?
ਬਾਈ ਵੀਹ ਪਲੱਸ ਚਵਾਇਆ ਪਲੂਣ ਦਾ, ਦੂਜਾ ਸੂਆ ਵੈੜ ਸੂਈ ਆ, ਬਾਕੀ ਸੇਵਾ ਦਾ।
ਠੀਕ ਆ ਜੀ। ਬਾਕੀ ਸੇਵਾ ਦਾ ਅੱਗੇ ਜਿਹੜਾ ਆਪਣੇ ਘਰੇ ਤਿਆਰ ਉਹ ਬਾਰਾਂ ਕਿਲੋ ਹੈਗਾ।
ਕੱਦ ਵਾਲੀ ਆ ਬਾਈ, ਇਹ ਇੱਕ ਛੋਟੀ ਆ, ਪੂਰੀ ਵੱਡੀ ਵੇਲ ਆ, ਚੰਗੀ ਆ ਕੱਦ ਕਾਠੀ ਵਾਲੀ।
ਸਹੀ ਗੱਲ ਆ ਜੀ।
ਬਾਕੀ ਜਾਤ ਕੁਆਲਿਟੀ ਦੇਖੋ ਵੈੜ ਦੀ ਕਿੰਨੀ, ਮਗਰ ਵੱਛੀ ਪੂਰੀ ਚੰਗੀ।
ਲਿਆ ਵੀਰ ਬਾਹਰ ਲਿਆ। ਕੱਦ ਕਾਠ ਦੇ ਪੱਖ ਤੋਂ ਫੁੱਲ ਉੱਚੇ ਲੰਮੇ ਕੱਦ ਕਾਠ ਦੀ ਬਾਈ ਦੇ ਮੋਢੇ ਤੇ ਕਰਾਉਂਦੀ ਆ, ਤੁਹਾਨੂੰ ਨੇੜੇ ਤੋਂ ਕਰਕੇ ਦਿਖਾ ਵੀ ਦਿੰਨੇ ਆ। ਤੇ ਹਵਾਨਾ ਕਰਮ ਵਾਲੀ ਦਾ ਅੰਤ ਕੋਈ ਨਹੀਂ, ਸੋਹਣਾ ਕੱਟ ਵਾਲਾ ਹਵਾਨਾ ਜਿਹੜਾ ਬਾਈ ਕਹਿੰਦਾ ਮੇਰੇ ਘਰੇ ਖੱਟਾ ਬੌਲਾ ਨੈਟ ਤਿਆਰ ਆ, ਉਹ ਬਾਰਾਂ ਕਿਲੋ ਆਪਾਂ ਭਾਂਡੇ 'ਚ ਪਾ ਕੇ ਦੇ ਦਾਂਗੇ ਜੀ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਨਿਖੜਵੇਂ, ਹੱਥੀ ਚਵਾਈ ਵਾਲੇ, ਬਰੀਕ ਬਰੀਕ ਵੇਂਜ ਚੈੱਕ ਕਰ ਸਕਦੇ ਹਵਾਨੇ। ਬਾਕੀ ਦੁੱਧ ਵਾਲਾ ਨਗੀਨਾ ਹੀ ਆ ਜੀ। ਪਹਿਲੇ ਸੂਏ ਵੀਹ ਕਿਲੋ ਬਾਈ ਕਹਿੰਦਾ ਚਵਾਇਆ ਵਾ ਤੇ ਐਤਕੀ ਯਾਰ ਪਲੱਸ ਦੀ ਉਮੀਦ ਕਰਦੇ। ਬਾਕੀ ਹਵਾਨੇ ਦੀ ਬਣਤਰ ਚੈੱਕ ਕਰ ਲਓ ਜੀ, ਪੂਰੀ ਸੋਹਣੀ ਆ, ਠੋਸ ਹਵਾਨਾ, ਚਾਹੇ ਚਾਰ ਸੂਏ ਗਾਂ ਹੋਰ ਵੀ ਸੂਪੇ ਹਵਾਨਾ ਨਾ ਤੋੜੂ ਜੀ। ਸੀਲ ਸਾਊ ਦਾ ਅੰਤ ਕੋਈ ਨਹੀਂ। ਬਾਕੀ ਬਈ ਜਿਹੜੀਆਂ ਫਿਟਿੰਗ ਵਾਲੇ ਹਵਾਨੇ ਵਾਲੀਆਂ ਹੁੰਦੀਆਂ, ਦੁੱਧ ਵੀ ਕਰਮ ਵਾਲੀਆਂ ਉਹ ਹੀ ਦਿੰਦਾ, ਟੁੱਟਵੇਂ ਹਵਾਨੇ ਵਾਲੀ ਦੁੱਧ ਨਹੀਂ ਦਿੰਦੀ।
ਬਾਈ ਬਾਈ ਗੱਲ ਸੁਣ ਲੈ, ਬੱਚਾ ਛੱਡੀ ਚ ਨਾ ਛੱਡੀ, ਆਈਂ ਬਹਿ ਜੀ।
ਠੀਕ ਆ ਜੀ। ਥਣਾਂ ਦੀ ਜਮਾ ਓਕੇ ਆ ਜੀ।
ਨਾ ਆਹ ਦੇਖ ਲੈ
ਲਓ ਜੀ, ਗੰਨੇ ਵਰਗੀ ਧਾਰ ਮੂਹਰਲੇ ਥਣਾਂ ਚੋਂ ਆ।
ਨਾ
ਲਓ ਜੀ ਚੈੱਕ ਕਰੋ, ਮਗਰਲੇ ਥਣਾਂ ਚੈੱਕ ਕਰ ਲਓ, ਪੂਰੇ ਹੱਥੀ ਚਵਾਈ ਵਾਲਾ ਥਣ ਆ ਜੀ, ਕੋਈ ਛੋਟਾ ਥਣ ਨੀਗਾ, ਅੰਤ ਕੋਈ ਨਹੀਂ ਥਣਾਂ ਦਾ ਜੀ। ਬਾਕੀ ਸੋਹਣਾ ਹਵਾਨਾ, ਬਾਰਾਂ ਕਿਲੋ ਬੋਲਾ ਕੰਡੇ 'ਚ ਪਾ ਕੇ ਲੈ ਜਿਓ। ਮਗਰ ਵੱਛੀ ਆ।
ਪੱਕੇ ਲੇਵੇ ਦੀ ਬਾਈ, ਕੋਈ ਭਾਲ ਨਹੀਂ।
ਸਹੀ ਗੱਲ ਆ ਜੀ, ਪੂਰਾ ਠੋਸ ਹਵਾਨਾ, ਮਗਰ ਵੱਛੀ ਆ, ਇੱਕ ਗਾਂ ਨਾਲ ਤੁਹਾਨੂੰ ਦੋ ਗਾਈਆਂ ਬਣ ਜਾਣੀਆਂ। ਇਹਦਾ ਮੁੱਲ ਜਾਇਜ਼ ਆ ਬਾਈ ਜਮਾ, ਯੈਸ ਨੋ ਵਾਲਾ, ਯੈਸ ਨੋ ਵਾਲਾ ਮੁੱਲ ਬਾਈ।
ਹਾਂਜੀ, ਮੁੱਲ ਬਾਈ ਸੱਤਰ ਪੈਂਹਠ ਚ ਛੋੜ ਹੋਊਗੀ ਬਸ ਕੱਲੀ।
ਹਾਂਜੀ ਠੀਕ ਹੈ ਜੀ। ਜੇ ਬਾਈ ਕਹਿੰਦਾ ਮੁੱਲ ਕਰਾਉਣਾ ਤਾਂ ਸੱਤਰ ਹਜ਼ਾਰ ਕਰਾ ਲਓ, ਪੈਂਹਠ ਹਜ਼ਾਰ ਚੋਂ ਛੋੜ ਹੋਊਗੀ। ਹਵਾਨੇ ਤੇ ਵੇਣ 'ਚ ਦੇਖ ਸਕਦੇ ਹੋ। ਬਾਕੀ ਜਿਹੜੀ ਦੁੱਧ ਵਾਲੀ ਨਾੜ ਆਉਂਦੀ ਸਟਰੋਂਗ ਗੁੱਟ ਵਰਗੀ ਆਉਂਦੀ ਹੈ ਜੀ।
ਜੇ ਆਉਂਦੇ ਦੇਖ
ਥਣਾਂ ਦਾ ਅੰਤ ਕੋਈ ਨਹੀਂ, ਸੋਹਣਾ ਹਵਾਨਾ ਫਿਟਿੰਗ ਵਾਲਾ, ਪੈਂਹਠ ਹਜ਼ਾਰ ਚੋਂ ਬਾਈ ਕਹਿੰਦਾ ਮਾਨ ਤਾਨ ਕਰ ਦਾਂਗੇ। ਨਗੀਨੇ ਦੋਨੇ ਸੂਏ ਵੇ ਚੰਗੇ ਆ, ਜਿਹਨੂੰ ਜਚਣਗੇ ਬਾਈ ਨਾਲ ਕਨੈਕਟ ਕਰ ਸਕਦਾ ਜੀ।
ਕਿਆ ਪਤਾ।
ਤਿੰਨ ਨੰਬਰ ਬਾਈ, ਇਹਦੀ ਕੀ ਡਿਟੇਲ ਆ ਜੀ?
ਇਹ ਵੀਰੇ ਤੀਜਾ ਸੂਆ ਵੈੜ ਸੂਣੀ ਆ।
ਤੀਜਾ ਸੂਆ ਜੀ।
ਹਾਂਜੀ,
ਠੀਕ ਆ ਜੀ। ਦਿਨ ਬਾਈ ਕਿੰਨੇ ਲੈ ਜੀ?
ਦਿਨ ਬਾਈ ਸੱਤ ਦਿਨ ਤੇਰੇ ਬਾਕੀ ਆ, ਨੌ ਮਹੀਨੇ ਪੂਰੇ ਹੋਣ।
ਠੀਕ ਆ ਜੀ। ਕਿੰਨਾ ਕੁ ਪਾਜੂ ਬਾਈ ਦੁੱਧ?
ਦੁੱਧ ਬਾਈ ਬਾਈ ਤੇਈ ਕਿਲੋ ਦੁੱਧ ਸੈ ਮਾਲਕ ਨੇ ਹੀ ਪਾਇਆ। ਬਾਕੀ ਜਾਤ ਕੁਆਲਿਟੀ ਦੇਖੋ ਵੱਛੀ ਦੀ,
ਸੋਹਣੀ ਬੋਦੀ ਵਾਲੀ, ਛੋਟਾ ਜਿਹਾ ਮੂੰਹ ਕਹਿਣ ਨੂੰ ਤਾਂ ਬਾਈ ਦੂਜਾ ਸੂਆ ਵੀ ਕਹਿ ਸਕਦੇ ਸੀਗੇ।
ਗੋਲ ਕੰਨ ਦੀ ਆ ਵੱਛੀ, ਪੂਰੀ ਟੌਪਰ ਆ ਵੱਛੀ ਯਾਰ।
ਸੋਹਣਾ ਕੰਨ ਆ, ਫੇਸ ਕੁਆਲਿਟੀ ਸੋਹਣੀ ਆ। ਲੈ ਚੱਲੀ ਵੀਰ ਬਾਹਰ। ਪਰ ਜਿਵੇਂ ਮਾਲਕਾਂ ਨੇ ਦੱਸਿਆ ਕਿ ਤੀਜਾ ਸੂਆ ਸੂੰਦੀ ਆ, ਦਿਨ ਡੇਟ ਮੁਤਾਬਕ ਸੱਤ ਪਏ ਆ, ਬਾਕੀ ਇੱਕ ਦੋ ਦਿਨ ਪਸ਼ੂ ਕਈ ਵਾਰ ਉੱਪਰ ਵੀ ਲੈ ਜਾਂਦਾ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਨਿਖੜਵੇਂ, ਹੱਥੀ ਚਵਾਈ ਵਾਲੇ। ਹਵਾਨਾ ਕਰਮ ਵਾਲੀ ਦਾ ਦੇਖ ਸਕਦੇ ਹੋ, ਸੋਹਣਾ ਕੱਟ ਵਾਲਾ ਹਵਾਨਾ, ਬਾਈ ਤੇਈ ਕਿਲੋ ਪਿਛਲੇ ਸੂਏ ਬਾਈ ਦੱਸਦਾ ਕਿ ਚੋਇਆ ਵਾ ਮਾਲਕਾਂ ਦਾ। ਇੱਕ ਹਜ਼ਾਰ ਦੁੱਧ ਸੇਵਾ ਦਾ, ਜੇ ਕੋਈ ਵੀਰ ਵੱਧ ਕਰ ਲੂ ਤਾਂ ਪਲੱਸ ਵੀ ਲੈ ਲੂਗਾ ਜੀ।
ਬਾਕੀ ਚਾਰ ਹੀ ਥਣ ਆ, ਉਹ ਵੀ ਗੈਪ ਤੇ ਲੱਗੇ, ਕੋਈ ਵਾਧੂ ਸ਼ਾਖ ਨਹੀਂ। ਹਵਾਨੇ ਤੇ ਵੇਨ ਤੁਹਾਨੂੰ ਦਿਖਾ ਦਿੰਨੇ ਆ, ਸੀਲ ਸਾਊ ਦਾ ਅੰਤ ਕੋਈ ਨਹੀਂ, ਚਾਹੇ ਵਿਹੜੇ ਵਿਹੜੇ ਦੇ ਵਿਚਾਲੇ ਬਹਿ ਜਾਓ।
ਬਾਈ ਆ ਢਿੱਲਾਂ ਵੇਖੋ ਵੈੜ ਦੀਆਂ ਦੋਨੇ ਪਾਸੇ ਨਾਲ ਆ।
ਮੂਹਰਲੇ ਥਾਂ ਤੋਂ ਵੀ ਗਿੱਠ ਵਾਂਗੂ ਹਵਾਨਾ ਅੱਗੇ ਆ ਤੇ ਬੈਕ ਸਾਈਡ ਨੂੰ ਧੱਕ ਚੈੱਕ ਕਰ ਲਓ ਜੀ ਹਵਾਨੇ ਦੀ।
ਹਾਂ,
ਜਿੱਦੇ ਕਰਮ ਵਾਲੀ ਤਿਆਰ ਹੋ ਗਈ, ਉਹਦੇ ਆ ਵਾਲ ਢਿੱਲਾਂ ਸਾਰੀਆਂ ਕੱਢ ਕੇ ਸੂਣਾ ਜੀ ਥਣਾਂ ਦਾ।
ਰਬੜ ਵਾਂਗੂ ਵਾਧਾ ਲੇਵਾ ਬਾਈ। ਬਾਕੀ ਦੁੱਧ ਚਵਾਉਗੀ ਪੱਚੀ ਛੱਬੀ ਕਿਲੋ, ਜਿਹੜਾ ਵੀਰ ਸਾਂਭ ਲੂਗਾ।
ਸਹੀ ਗੱਲ ਹੈ ਜੀ, ਸਹੀ ਸਾਂਭੇ ਹੋਏ।
ਦੁੱਧ ਦੇਣਾ ਹੁੰਦਾ ਕੁਆਲਿਟੀ ਨੇ, ਕੁਆਲਿਟੀ ਸੌ ਦੀ ਸੌ ਹੀ ਹੈ।
ਕੁਆਲਿਟੀ ਸੌ ਦੀ ਸੌ ਆ ਜੀ। ਬਰੀਡ ਨੇ ਦੁੱਧ ਦੇਣਾ ਹੁੰਦਾ, ਦੋ ਨੰਬਰ ਦੇਣਾ ਹੁੰਦਾ ਸੇਵਾ ਨੇ। ਚੰਗੀ ਸੇਵਾ ਹੋ ਗਈ ਤਾਂ ਦੁੱਧ ਵਾਲੇ ਤਾਂ ਨਜ਼ਾਰੇ ਬੰਨ ਦੂਗੀ, ਕਿਉਂਕਿ ਬਰੀਡ ਚੰਗੀ ਆ, ਹਵਾਨੇ 'ਚ ਝੋਲ ਬਹੁਤ ਪਈ ਆ। ਬਾਕੀ ਥਣ ਵੀ ਕੁਆਲਿਟੀ ਵਾਲਾ ਜੀ, ਪੂਰਾ ਹੱਥੀ ਚਵਾਈ ਵਾਲਾ, ਕੋਈ ਵੱਡਾ ਛੋਟਾ ਨਹੀਂ, ਚਾਰ ਥਣ ਇੱਕੋ ਜਿਹੇ ਸਾਈਜ਼ ਦੇ ਆ, ਨਾ ਕੋਈ ਜੁੜਦਾ ਭਿੜਦਾ, ਕੱਲੀ ਕੱਚੀ ਕੱਚੀ ਆ। ਜਿੱਦੇ ਸੱਤਾਂ ਦਿਨਾਂ ਨੂੰ ਤਿਆਰ ਹੋ ਗਈ, ਉਹਦੇ ਦਿੱਖ ਕੋਈ ਹੋਰ ਹੀ ਹੋਣੀ ਆ ਜੀ ਹਵਾਨੇ ਦੀ। ਇਹਦਾ ਮੁੱਲ ਬਾਈ?
ਮੁੱਲ ਬਾਈ ਸੱਤਰ ਆ, ਪੈਂਹਠ ਦੀ ਵੜੇ ਦਊਂਗਾ।
ਪੈਂਹਠ ਪੈਂਹਠ ਦੀ ਇਹ ਜੀ, ਜੇ ਕੋਈ ਜੋੜਾ ਲੈ ਲੂ ਜੀ?
ਹਾਂ, ਬਸ ਜੋੜਾ ਲੈ ਲੂ ਵੀਰ, ਕੋਈ ਨਾ ਮਾਨ ਕਰ ਦਾਂਗੇ।
ਠੀਕ ਆ ਜੀ। ਇਹ ਵੀ ਇਹਦਾ ਮੁੱਲ ਵੀ ਬਾਈ ਪੈਂਹਠ ਹਜ਼ਾਰ ਰੁਪਿਆ ਕਰਦੇ ਆ।
ਹਜੇ ਗੂੰਦ ਹੀ ਮਾਰਦੀ ਆ ਵੱਛੀ।
ਦਿਨ ਹਜੇ ਫਿਰ ਲੈ ਜੂ।
ਬਾਕੀ ਜਿਹੜੇ ਵੀਰ ਨੇ ਸਾਂਭ ਲਈ ਵੀ ਜਿੰਨੇ ਮੰਗੇ ਆ ਇੰਨੇ ਦੀ ਕੋਈ ਆ।
ਠੀਕ ਆ ਜੀ। ਅੱਗੇ ਇਹ ਵੱਛੀ ਦੀ ਕੀ ਡਿਟੇਲ ਆ ਜੀ?
ਪਹਿਲਾ ਸੂਆ ਬਾਈ ਵੱਛੀ ਔਸਰ ਚੌਕ ਦੇ ਬਾਈ ਕੱਢਦੀ ਆ ਜੀ।
ਠੀਕ ਆ ਜੀ। ਪਹਿਲਾ ਦੰਦੋ ਬਾਈ? ਠੀਕ ਆ ਜੀ। ਚੌਕ ਦੇ ਦੰਦ ਚੱਕਦੀ ਆ ਹਜੇ।
ਹਾਂ ਹਾਂ, ਚੱਕਦੀ ਆ।
ਠੀਕ ਆ ਜੀ। ਤੇ ਕਿੰਨੇ ਮਹੀਨਿਆਂ ਦੀ ਗੱਭ ਆ ਜੀ?
ਸੱਤ ਪੂਰੇ ਹੋ ਗਏ ਬਾਈ, ਅੱਠਵਾਂ ਮਹੀਨਾ ਲੱਗਿਆ ਵਾ।
ਠੀਕ ਆ ਜੇ।
ਡੇਟ ਆਪਣੇ ਕੋਲੇ ਦੀ ਲਿਖੀ ਵੀ ਆਈ ਆ।
ਠੀਕ ਆ ਜੀ।
ਬਾਕੀ ਜਿਹੜਾ ਵੀਰ ਲਵਾ ਉਹ ਚੈੱਕ ਕਰਾ ਕੇ ਲਿਆ ਸਕਦਾ ਆਪਣੇ ਘਰੋਂ।
ਠੀਕ ਆ ਜੀ। ਤੇ ਮਦਰ ਮਿਲਕ ਰਿਕਾਰਡ ਦੱਸਿਆ ਬਈ ਮਾਲਕਾਂ ਨੇ?
ਮਦਰ ਦਾ ਰਿਕਾਰਡ ਆ ਬਈ ਛੱਬੀ ਲੀਟਰ ਦਾ, ਕੋਈ ਤੀਹ ਨਹੀਂ ਕਹਿਣਾ, ਆਪਣੇ ਤੋਂ ਨਹੀਂ ਗੱਪ ਵੱਜਦੇ ਵੀਰੇ।
ਠੀਕ ਆ ਜੀ। ਠੀਕ ਆ ਜੀ।
ਰਾਜੇ ਨੂੰ ਬੈਠਾ ਹੀ ਨਾਲ ਦੇ ਪਿੰਡੋਂ, ਮੈਂ ਤਾਂ ਘਰੇ ਵੀ ਭੇਜ ਦੂੰ ਜਿਹੜਾ ਵੀਰ ਦੇ ਗਾਰੰਟੀ ਲੈਣੀ ਆ ਦੀ, ਉਹਦੀ ਮਾਂ ਉਹਨਾਂ ਦੇ ਘਰੇ ਖੜੀ ਆ।
ਠੀਕ ਆ ਜੀ।
ਛੱਬੀ ਲੀਟਰ ਦੀ ਮਾਂ ਤਾਂ ਨਾਰਮਲ ਜ਼ਿਮੀਂਦਾਰਾਂ ਦੇ ਘਰੋਂ ਲਈ ਆ।
ਠੀਕ ਆ।
ਚਾਰ ਤੋਂ ਹੀ ਵੈੜ ਵੇਖੋ, ਸੁੱਖ ਨਾਲ ਸੰਮੀ ਪਲੀ ਬਹੁਤ ਆ।
ਸਮੇਂ ਪਲੀ ਆ ਜੀ।
ਹਾਂ,
ਹਾਈਟ ਚੈੱਕ ਕਰ ਲਓ, ਹਜੇ ਚਾਰ ਦੰਦ ਦੀ ਆ ਬਈ, ਦੂਜੀਆਂ ਵਹਿੜਾਂ ਨਾਲੋਂ ਗਿੱਠ ਡੂਢ ਗਿੱਠ ਉੱਚੀ ਆ। ਸੋਹਣੀ ਫੇਸ ਕੁਆਲਿਟੀ, ਬਰੀਡ ਦਾ ਅੰਤ ਕੋਈ ਨਹੀਂ। ਸੱਤਵਾਂ ਮਹੀਨਾ ਬਾਈ ਕਹਿੰਦਾ ਪੂਰਾ ਹੋਇਆ ਵਾ ਤੇ ਅੱਠਵਾਂ ਚੱਲੀ ਜਾਂਦਾ ਹੈਗਾ ਜੀ। ਬਾਕੀ ਮੇਰੇ ਵੱਲੋਂ ਵੀ ਬੇਨਤੀ ਹੈ ਤੇ ਬਾਈ ਵੱਲੋਂ ਵੀ ਬੇਨਤੀ ਹੈ ਕਿ ਡਾਕਟਰ ਆਪਦਾ ਨਾਂ ਲੈ ਕੇ ਆਇਓ ਤੇ ਚੈੱਕ ਕਰਵਾ ਕੇ ਬਾਈ ਦੇ ਘਰੇ ਲੈ ਜਾਇਓ। ਮਦਰ ਮਿਲਕ ਰਿਕਾਰਡ ਬਾਈ ਛੱਬੀ ਕਿਲੋ ਦਾ ਦੱਸਤਾ। ਥਣਿਆਂ ਦੇ ਸਾਈਜ਼ ਸੋਹਣੇ ਆ, ਚਾਰ ਹੀ ਥਣ ਆ, ਗੈਪ ਤੇ ਲੱਗੇ ਨਿਖੜਵੇਂ। ਵਜਨ ਵਾਲੀ ਚੰਗੀ ਆ ਜੀ, ਕੱਦ ਕਾਠ ਦੇ ਪੱਖ ਤੋਂ ਵੀ ਚੰਗੀ ਆ ਤੇ ਬਰੀਡ ਵਾਈਜ਼ ਤਾਂ ਚੰਗੀ ਹੈਗੀ ਹੈਗੀ ਆ ਜੀ। ਕਿੰਨਾ ਕੁ ਬਾਜੂ ਬਈ ਦੁੱਧ?
ਬੋਦੀ ਵਾਲੀ ਦੁੱਧ ਬਈ ਪਾ ਦੂਗੀ ਬਾਈ ਤੇਈ ਲੀਟਰ ਵੈੜ ਆਰਾਮ ਨਾਲ, ਸੌਖੀ ਆ ਵੈੜ।
ਚੰਗੀ ਸੇਵਾ, ਦੋ ਮਹੀਨੇ ਚੰਗੀ ਸੇਵਾ ਹੋ ਜੇ ਤਾਂ ਬਾਹਲਾ ਵੀ ਨਹੀਂ, ਕਿਉਂਕਿ ਹਾਈਟ ਚੈੱਕ ਕਰ ਲਓ ਜੀ ਵੱਛੀ ਦੀ, ਪੂਰਾ ਸੰਭੀ ਪਲੀ ਆ, ਕਿਸੇ ਫੁੱਲ ਸੇਵਾ ਵਾਲੇ ਘਰੋਂ ਆਈ ਵੀ ਆ ਜੀ। ਬਾਈ ਕਹਿੰਦਾ ਰਾਜਿਆਂ ਨੂੰ ਲਈ ਆ। ਜੇ ਕਿਸੇ ਨੇ ਵੀਰ ਨੇ ਗਾਂਹ ਵਾਲਿਆਂ ਤੋਂ ਪੁੱਛਣਾ ਵੀ ਹੋਵੇ ਤਾਂ ਆਪਾਂ ਉਹਨਾਂ ਦਾ ਐਡਰੈਸ ਵੀ ਦੇ ਦਾਂਗੇ। ਇਹਦਾ ਮੁੱਲ ਬਾਈ?
ਮੁੱਲ ਬਈ ਪਚਵੰਜਾ ਹਜ਼ਾਰ,
ਹੋ ਜੂ ਮਾੜਾ ਮੋਟਾ ਮਾਨਤਾਨ ਜੀ?
ਬਵੰਜਾ ਦੀ ਵੈੜ ਦੇ ਦਾਂਗੇ।
ਠੀਕ ਹੈ ਜੀ। ਮੁੱਲ ਬਾਈ ਪਚਵੰਜਾ ਹਜ਼ਾਰ ਰੁਪਈਆ ਕਰਦੇ ਆ, ਬਾਈ ਕਹਿੰਦਾ ਬਵੰਜਾ ਦੀ ਵਹਿੜ ਦੇ ਦਾਂਗੇ। ਜਿਹਨੂੰ ਜਚੂਗੀ, ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ ਜੀ।